ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਦੇ ਉੱਪਰ। ਅੱਜ ਆਪਾਂ ਘਰੇਲੂ ਕਿਸਾਨ ਵੀਰ ਲਵੇ ਪਹੁੰਚੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਚਾਰ ਕੱਟੀਆਂ ਦਿਖਾਵਾਂਗੇ ਵੀਰੇ। ਅਕਸਰ ਤੁਸੀਂ ਕਹਿੰਦੇ ਹੋ ਵੀ ਕੱਟੀਆਂ ਦੇ ਰੇਟ ਜ਼ਿਆਦੇ ਨੇ, ਅੱਜ ਜਮੀ ਆਪਾਂ ਘੱਟ ਰੇਟ ਦੇ ਵਿੱਚ ਕੱਟੀਆਂ ਦਿਖਾਵਾਂਗੇ। ਅੱਠ ਹਜ਼ਾਰ ਰੁਪਏ ਤੋਂ ਕੱਟੀ ਵੀਰੇ ਸ਼ੁਰੂ ਹੋ ਜਾਊਗੀ। ਵੀਡੀਓ ਲਾਸਟ ਤੱਕ ਦੇਖਿਓ ਬਾਈ, ਪੂਰੀਆਂ ਟੌਪ ਦੀਆਂ ਕੱਟੀਆਂ ਨੇ। ਪਿੰਡ ਹੈਗਾ ਬਾਈਆਂ ਦਾ ਲੰਗੀਆਣਾ, ਜ਼ਿਲ੍ਹਾ ਮੋਗਾ, ਨੇੜੇ ਬਾਈਆਂ ਨੂੰ ਬਾਘਾ ਪੁਰਾਣਾ ਪੈ ਜਾਂਦਾ, ਜਿੱਥੋਂ ਆਪਾਂ ਇਹ ਵੀਡੀਓ ਕਵਰ ਕੀਤੀ ਆ। ਆਹ ਝੋਟੀ ਕਰੋ ਚੈੱਕ ਤੁਸੀਂ, ਬਹੁਤ ਸੋਹਣੀ ਝੋਟੀ ਆ ਬਈ। ਗੱਲ ਉਮਰ ਦੀ ਕੀਤੀ ਜਾਵੇ, ਸੋਲਾਂ ਸਤਾਰਾਂ ਮਹੀਨੇ ਦੀ ਉਮਰ ਹੈ ਵੀਰੇ। ਝੋਲੀ ਝੋਲੀ ਕਰੋ ਚੈੱਕ, ਕਰਮ ਵਾਲੀ ਨੂੰ ਬਹੁਤ ਸੋਹਣੀ ਲੱਗੀ ਆ। ਦੇਖੋ, ਕਰੋ ਕੁਆਲਿਟੀ ਚੈੱਕ ਬਈ, ਜਮੀ ਠੰਡੀ ਤਸੀਰ ਦੀ ਝੋਟੀ ਹੈ, ਬਹੁਤ ਸੋਹਣੀ ਝੋਟੀ ਹੈ ਬਈ। ਇਹਦਾ ਰੇਟ ਮਾਲਕ ਵੀਰਾਂ ਨੇ ਰੱਖਿਆ ਵੀਰੇ ਛੱਬੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਵੀ ਮਾਣ ਤਾਣ ਕਹਿੰਦੇ ਵਧੀਆ ਕਰ ਦਾਂਗੇ। ਕੁਆਲਿਟੀ ਚੈੱਕ ਕਰੋ ਤੁਸੀਂ ਬਈ, ਬਹੁਤ ਸੋਹਣੀ ਝੋਟੀ ਆ ਵੀਰੇ। ਕੰਮ ਧੰਦਾ ਬਾਈ ਲਵੇ ਜ਼ਿਆਦਾ ਹੁੰਦਾ, ਜਿਹਦੇ ਕਰਕੇ ਇਹਨਾਂ ਦੀ ਸਾਂਭ ਸੰਭਾਲ ਬਹੁਤ ਘੱਟ ਹੁੰਦੀ ਹੈ। ਊਂ ਝੋਟੀਆਂ ਪੂਰੀਆਂ ਟੌਪ ਦੀਆਂ ਬਣਨ ਵਾਲੀਆਂ ਨੇ, ਵਧੀਆ ਸੇਵਾ ਕਰੋਗੇ, ਵਧੀਆ ਪੂਰੀ ਟੌਪ ਦੀ ਬਰੀਡ ਦੀਆਂ ਝੋਟੀਆਂ ਤਿਆਰ ਹੋ ਜਾਣਗੀਆਂ। ਵਧੀਆ ਸੀਮਨ ਦੀਆਂ ਝੋਟੀਆਂ ਨੇ। ਇਹਨਾਂ ਦੀਆਂ ਮਾਵਾਂ ਦਾ ਦੁੱਧ ਦਾ ਰਿਕਾਰਡ ਵੀ ਬਾਈ ਚੌਦਾਂ ਚੌਦਾਂ ਲੀਟਰ ਦਾ। ਇਹਦਾ ਰੇਟ ਬਾਈ ਨੇ ਛੱਬੀ ਹਜ਼ਾਰ ਰੁਪਇਆ ਡਿਮਾਂਡ ਕੀਤੀ ਗਈ ਹੈ, ਬਾਕੀ ਮੌਕੇ 'ਤੇ ਮਾਣ ਤਾਣ ਕਹਿੰਦਾ ਵਧੀਆ ਕਰਾਂਗੇ ਆਪਾਂ, ਜੇ ਕੋਈ ਚਾਰੇ ਝੋਟੀਆਂ ਲਊਗਾ। ਅੱਗੇ ਆ ਗਈ ਵੀਰੇ ਆਹ ਕੱਟੀ, ਦੇਖੋ ਤੁਸੀਂ, ਇਹ ਕੱਟੀ ਵੀ ਪੂਰੀ ਵਧੀਆ ਕੁਆਲਿਟੀ ਦੀ ਕੱਟੀ ਹੈ ਇਹ ਵੀ ਵੀਰੇ। ਕਿਸੇ ਮੇਰੇ ਵੀਰ ਨੂੰ ਇਹ ਕੱਟੀ ਪਸੰਦ ਆਉਂਦੀ ਹੈ, ਇਹਦਾ ਰੇਟ ਰੱਖਿਆ ਗਿਆ ਵੀਰੇ ਸੋਲਾਂ ਹਜ਼ਾਰ ਰੁਪਈਆ, ਬਹੁਤ ਜਾਇਜ਼ ਰੇਟ ਆ। ਦੇਖੋ ਤੁਸੀਂ ਕੱਟੀ ਕਿੰਨੀ ਐਕਟਿਵ ਆ, ਕਿੰਨੀ ਸੋਹਣੀ ਹੈ। ਜੇ ਕਿਸੇ ਮੇਰੇ ਯਾਰ ਬੇਲੀ ਨੂੰ ਇਹ ਵਧੀਆ ਲੱਗਦੀ ਹੈ, ਸੋਲਾਂ ਹਜ਼ਾਰ ਦੇ ਵਿੱਚੋਂ ਵੀ ਬਾਈ ਕਹਿੰਦਾ ਵਧੀਆ ਮਾਣ ਤਾਣ ਕਰ ਦਾਂਗੇ। ਕਰੋ ਬਾਈ ਇਹ ਕੱਟੀ ਵੀ ਕੁਆਲਿਟੀ ਚੈੱਕ, ਝੋਲੀ ਝੋਲੀ ਦੇਖੋ, ਕਰਮ ਵਾਲੀ ਨੂੰ ਬਹੁਤ ਸੋਹਣੀ ਲੱਗੀ ਹੈ। ਕਿਸੇ ਵੀ ਮੇਰੇ ਯਾਰ ਬੇਲੀ ਨੂੰ ਇਹ ਕੱਟੀ ਪਸੰਦ ਆਉਂਦੀ ਹੈ ਤਾਂ ਇਹਦੀ ਡਿਮਾਂਡ ਸੋਲਾਂ ਹਜ਼ਾਰ ਰੁਪਈਆ ਅਤੇ ਇਹ 'ਚ ਵੀ ਮਾਣ ਤਾਣ ਕਹਿੰਦਾ ਵਧੀਆ ਕਰ ਦਾਂਗੇ। ਦੇਖੋ, ਕਰੋ ਕੁਆਲਿਟੀ ਚੈੱਕ ਬਾਈ, ਫੇਸ ਫੂਸ ਕੁਆਲਿਟੀ ਪੂਰੀ ਵਧੀਆ ਹੈ, ਪਲੀ ਹੋਈ ਕੱਟੀ ਹੈ। ਸਾਂਭ ਸੰਭਾਲ ਬਾਈ ਤੋਂ ਘੱਟ ਹੁੰਦੀ ਆ, ਕੰਮ ਬਾਈ ਨੂੰ ਜ਼ਿਆਦੇ ਨੇ, ਜਿੰਨਾ ਕਰਕੇ ਬਾਈ ਕਹਿੰਦਾ ਕੱਟੀਆਂ ਸੇਲ ਕਰ ਰਿਹਾ। ਅਤੇ ਜਿਹੜੀਆਂ ਅੱਗੇ ਦੋ ਕੱਟੀਆਂ ਨੇ, ਉਹਨਾਂ ਦੀ ਉਮਰ ਥੋੜ੍ਹੀ ਜਿਹੀ ਘੱਟ ਹੈ। ਜਿਵੇਂ ਆਹ ਆ ਗਈ, ਮੱਥੇ 'ਤੇ ਇਹਦੇ ਫੂਲ ਹੈ ਬਾਈ। ਇਹ ਕਰੋ ਕੱਟੀ ਦੀ ਕੁਆਲਿਟੀ ਚੈੱਕ, ਇਹ ਕੱਟੀ ਵੀ ਬਹੁਤ ਸੋਹਣੀ ਕੱਟੀ ਹੈ ਬਾਈ। ਇਹ ਕੱਟੀ ਦੀ ਡਿਮਾਂਡ ਬਾਈ ਨੇ ਬਾਰਾਂ ਹਜ਼ਾਰ ਰੁਪਈਆ ਰੱਖੀ ਹੈ, ਇਹ 'ਚ ਵੀ ਮੌਕੇ 'ਤੇ ਕਹਿੰਦਾ ਮਾਣ ਤਾਣ ਕਰ ਦੂੰ ਵਧੀਆ। ਝੋਲੀ ਝੂਲੀ ਕਰਮ ਵਾਲੀ ਨੂੰ ਇਹਨੂੰ ਵੀ ਬਹੁਤ ਸੋਹਣੀ ਲੱਗੀ ਹੈ। ਦੇਖੋ ਤੁਸੀਂ ਇਹਦੀ ਕੱਟੀ ਦੀ ਵੀ ਕੁਆਲਿਟੀ। ਇਹ ਤਾਂ ਬਾਈ ਕਿਸੇ ਦੇ ਵਧੀਆ ਪਾਲਣ ਵਾਲੇ ਦੇ ਘਰੇ ਬਾਗੀਆਂ, ਵਧੀਆ ਖੁਰਾਕ ਪਈ, ਬਹੁਤ ਵਧੀਆ ਕੱਟੀਆਂ ਬਣ ਜਾਣਗੀਆਂ। ਅੱਗੇ ਕੱਟੀ ਆ ਗਈ ਜਮੀ ਜੈਡ ਬਲੈਕ, ਜਿਹੜੀ ਆਹ ਕੱਟੀ ਆ ਬਾਈ ਇਹਦੇ ਨਾਲ ਖੜੀ ਹੈ। ਇਹ ਇਹਦਾ ਰੇਟ ਅੱਠ ਹਜ਼ਾਰ ਰੁਪਈਆ। ਇਹ ਦੇਖੋ ਤੁਸੀਂ, ਕਰੋ ਕੁਆਲਿਟੀ ਚੈੱਕ ਬਾਈ, ਬਹੁਤ ਸੋਹਣੀ ਕੱਟੀ ਹੈ ਇਹ ਵੀ। ਕਿਸੇ ਵੀ ਮੇਰੇ ਯਾਰ ਬੇਲੀ ਨੂੰ ਵਧੀਆ ਲੱਗਦੀਆਂ ਨੇ, ਬਾਈ ਦਾ ਸਕਰੀਨ 'ਤੇ ਨੰਬਰ ਚੱਲੂ। ਰੇਟ ਵਗੈਰਾ ਆਪਾਂ ਤੁਹਾਨੂੰ ਬਾਈ ਵੀਡੀਓ ਦੇ ਵਿੱਚ ਹੀ ਕਰਤਾ। ਇਹਦਾ ਰੇਟ ਹੈਗਾ ਅੱਠ ਹਜ਼ਾਰ ਰੁਪਈਆ।
ਬਹੁਤ ਘੱਟ ਰੇਟ ਦੇ ਵਿੱਚ ਨੇ ਬਾਈ, ਨਹੀਂ ਤੁਹਾਨੂੰ ਪਤਾ ਹੀ ਆ ਵੀਹ ਬਾਈ ਹਜ਼ਾਰ ਤੋਂ ਕੱਟੀ ਸ਼ੁਰੂ ਹੁੰਦੀ ਆ ਮਾੜੀ ਤੋਂ ਮਾੜੀ ਵੀ, ਜਮੀ ਵਾਜਬ ਰੇਟ ਦੇ ਵਿੱਚ ਹੀ ਨੇ। ਇਹਦੇ ਵਿੱਚ ਵੀ ਮਾਈ ਬਾਈ ਕਹਿੰਦਾ ਆਪਾਂ ਮਾਣ ਤਾਣ ਵਧੀਆ ਖੁੱਲ੍ਹਾ ਕਰ ਦਾਂਗੇ ਜੇ ਕੋਈ ਚਾਰੇ ਕੱਟੀਆਂ ਖਰੀਦੂ, ਕਿਉਂਕਿ ਮੂਹਰੇ ਸਿਆਲ ਆਉਂਦਾ ਬਾਈ ਤੋਂ ਸਾਂਭ ਸੰਭਾਲ ਘੱਟ ਹੁੰਦੀ ਆ ਪਸ਼ੂ ਜ਼ਿਆਦਾ ਹੋਣ ਕਾਰਨ। ਬਾਈ ਕਹਿੰਦਾ ਆਪਾਂ ਚਾਰੇ ਕੱਟੀਆਂ ਇਹ ਸੇਲ ਕਰ ਦਾਂਗੇ, ਜੇ ਕੋਈ ਇਕੱਠੀਆਂ ਲਊਗਾ ਉਹੋ ਜਿਹਾ ਮਾਣ ਤਾਣ ਕਰ ਦਾਂਗੇ। ਮੋਗੇ ਜ਼ਿਲ੍ਹੇ ਦੇ ਵਿੱਚ ਖੜੀਆਂ ਨੇ ਬਾਈ। ਬਾਕੀ ਆਪਾਂ ਬਾਈ ਦਾ ਸਕਰੀਨ 'ਤੇ ਨੰਬਰ ਚਲਾ ਦਾਂਗੇ, ਕੰਟੈਕਟ ਕਰ ਲਿਓ। ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣਾ ਵੀ ਬਾਈ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਬਾਈ ਸਾਰਿਆਂ ਦਾ।